ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ aapnirasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗੁਲਾਬ ਜਾਮਣਾਂ। ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਿੱਤੀ ਹੈ ਇੱਕ ਕੌਲੀ ਚੀਨੀ ਦੀ। ਇੱਕ ਕੌਲੀ ਆਪਾਂ ਚੀਨੀ ਦੀ ਪਾ ਦੇਣੀ ਆ ਕੜਾਹੀ ਦੇ ਵਿੱਚ, ਤੇ ਇੱਕ ਕੌਲੀ ਚੀਨੀ ਦੇ ਵਿੱਚ ਆਪਾਂ ਦੋ ਕੌਲੀਆਂ ਪਾਣੀ ਦੀਆਂ ਲਵਾਂਗੇ ਤਾਂ ਕਿ ਇਹਦੀ ਚਾਸ਼ਨੀ ਬਣ ਸਕੇ। ਦੋ ਜਿੰਨੀ ਆਪਾਂ ਚੀਨੀ ਲਿੱਤੀ ਹੈ ਉਸ ਤੋਂ ਡਬਲ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ। ਦੇਖੋ, ਦੋ ਕੌਲੀਆਂ ਆਪਾਂ ਪਾਣੀ ਪਾਤੀਆਂ। ਹੁਣ ਜਦ ਤੱਕ ਇਹਦੇ ਵਿੱਚ ਚੀਨੀ ਚੰਗੀ ਤਰ੍ਹਾਂ ਘੁਲ ਨਹੀਂ ਜਾਂਦੀ, ਉਦੋਂ ਤੱਕ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ। ਚੀਨੀ ਦੇਖੋ ਆਪਣੀ ਘੁਲ ਘੁਲ ਚੁੱਕੀ ਹੈ। ਹੁਣ ਆਪਾਂ ਇਹ ਚਾਸ਼ਨੀ ਨੂੰ ਰਿੱਝਣ ਵਾਸਤੇ ਰੱਖ ਦੇਣਾ ਫੁੱਲ ਗੈਸ ਤੇ। ਹੁਣ ਆਪਾਂ ਜਦ ਨੂੰ ਆਪਾਂ ਇਹਦਾ ਮਟੀਰੀਅਲ ਤਿਆਰ ਕਰਦੇ ਜਿਹੜਾ ਆਪਾਂ ਗੁਲਾਬ ਜਾਮਣਾਂ ਵਾਸਤੇ ਤਿਆਰ। ਗੁਲਾਬ ਜਾਮਣ ਵਾਸਤੇ ਆਪਾਂ ਲੈ ਰਹੇ ਹਾਂ ਸੂਜੀ। ਸੂਜੀ ਨੂੰ ਆਪਾਂ ਪਰਾਤ ਦੇ ਵਿੱਚ ਪਾ ਲਿਆ। ਇਹਦੇ ਵਾਸਤੇ ਥੋੜਾ ਖੁੱਲਾ ਭਾਂਡਾ ਹੀ ਲਿਓ ਤਾਂ ਜ਼ਿਆਦਾ ਬੈਟਰ ਰਹੂਗਾ। ਇਹ ਆਪਾਂ ਲੈ ਰਹੇ ਹਾਂ ਖੋਆ। ਖੋਆ ਆਪਾਂ ਘਰੇ ਬਣਾਇਆ ਹੋਇਆ, ਇਹ ਖੋਆ ਪਾ ਲਓ ਇਹਦੇ ਵਿੱਚ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਖੋਏ ਦੇ ਵਿੱਚ ਸੂਜੀ ਨੂੰ ਮਿਕਸ ਕਰ ਲੈਣਾ। ਇੱਧਰ ਆਪਾਂ ਇੱਕ ਸਾਈਡ ਦੇ ਉੱਤੇ ਤੇਲ ਰੱਖ ਦੇਣਾ ਗਰਮ ਹੋਣਾ, ਤਾਂ ਕਿ ਜਿਹੜਾ ਤੇਲ ਦਾ ਕੱਚਾਪਨ ਆ ਉਹ ਨਿਕਲ ਜਾਵੇ। ਤੁਹਾਡੀ ਮਰਜ਼ੀ ਆ, ਤੁਸੀਂ ਇਹਨੂੰ ਰਿਫਾਈਨਡ ਦੇ ਵਿੱਚ ਵੀ ਬਣਾ ਸਕਦੇ ਹੋ, ਤੇਲ ਦੇ ਵਿੱਚ ਵੀ ਤੇ ਘਿਓ ਦੇ ਵਿੱਚ ਵੀ। ਮੈਂ ਇਹਨੂੰ ਸਰੋਂ ਦੇ ਤੇਲ ਦੇ ਵਿੱਚ ਹੀ ਬਣਾਉਂਗੀ। ਨਾਲ ਸੂਜੀ ਤੇ ਖੋਆ ਮਿਕਸ ਹੋ ਚੁੱਕਿਆ। ਹੁਣ ਆਪਾਂ ਇਹ ਦੁੱਧ ਲੈ ਲਿਆ। ਦੁੱਧ ਇਹ ਉਬਾਲਿਆ ਹੋਇਆ, ਪਰ ਇਹਨੂੰ ਰੂਮ ਟੈਂਪਰੇਚਰ ਤੇ ਰੱਖਿਆ ਸੀ ਮੈਂ। ਇਹਨੂੰ ਜ਼ਿਆਦਾ ਠੰਡਾ ਵੀ ਨਹੀਂ ਲੈਣਾ, ਨਾ ਹੀ ਕੋਸਾ ਲੈਣਾ। ਇਹਨੂੰ ਥੋੜਾ ਥੋੜਾ ਪਾਣੀ ਪਾ ਪਾ ਕੇ ਇਹਨੂੰ ਆਟੇ ਵਾਂਗੂ ਗੁੰਨਣਾ, ਬਿਲਕੁਲ ਸਮੂਥ ਆਪਾਂ ਇਹਦਾ ਆਟਾ ਗੁੰਨਣਾ ਹੈ। ਆਟਾ ਦੇਖੋ ਆਪਾਂ ਐਵੇਂ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨਣਾ ਹੈ, ਐਨ ਵੀ ਇਹਦੇ ਵਿੱਚ ਕੋਈ ਵੀ ਗੱਠ ਨਾ ਰਹਿ ਜਾਵੇ। ਜਿੰਨਾ ਤੁਸੀਂ ਇਹਨੂੰ ਮਸਲ ਮਸਲ ਕੇ ਗੁੰਨੋਗੇ, ਗੁਲਾਬ ਜਾਮਣਾਂ ਤੁਹਾਡੀਆਂ ਓਨੀਆਂ ਜ਼ਿਆਦਾ ਵਧੀਆ ਆਉਣਗੀਆਂ। ਦੇਖੋ, ਇਹਨੇ ਪਰਾਤ ਤਾਂ ਛੱਡਣੀ ਸ਼ੁਰੂ ਕਰਤੀ ਹੈ ਨਾ, ਜਿਹੜਾ ਆਟਾ ਇਹ ਆਪਾਂ ਗੁੰਨ ਰਹੇ ਹਾਂ ਗੁਲਾਬ ਜਾਮਣਾਂ ਵਾਸਤੇ। ਦੇਖੋ, ਐਨ ਵਧੀਆ ਚਾਸ਼ਨੀ ਜਿਵੇਂ ਦੀ ਆਪਾਂ ਨੂੰ ਚਾਹੀਦੀ ਆ ਉਵੇਂ ਦੀ ਤਿਆਰ ਹੋਊਗੀ, ਕਿਉਂਕਿ ਆਪਾਂ ਨਾ ਤਾਂ ਇਹ ਬਹੁਤ ਜ਼ਿਆਦਾ ਗਾੜੀ ਬਣਾਉਣੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਗੁਲਾਬ ਜਾਮਣਾਂ ਪਾਉਣੀਆਂ ਨੇ ਤਾਂ ਕਿ ਚਾਸ਼ਨੀ ਨੂੰ ਉਹ ਐਬਜ਼ੌਰਬ ਕਰ ਸਕਣ। ਇਹਦੇ ਵਿੱਚ ਆਪਾਂ ਇਲਾਇਚੀ ਪਾ ਲਈ ਸੀਗੀ, ਦੋ ਇਲਾਇਚੀਆਂ ਪਾਈਆਂ ਸੀਗੀਆਂ। ਦੇਖੋ, ਆਪਾਂ ਚਾਸ਼ਨੀ ਹੈ ਜਿਹੜੀ ਉਹ ਆਪਣੇ ਹੱਥ ਨਾਲ ਵੈਸੇ ਚਿਪਕਣੀ ਚਾਹੀਦੀ ਹੈ ਥੋੜੀ ਜਿਹੀ, ਐ ਨਹੀਂ ਵੀ ਤਾਰ ਵਾਲੀ ਨਹੀਂ ਬਣਾਉਣੀ ਹੈਗੀ ਆਪਾਂ, ਹਲਕੀ ਐਵੇਂ ਚਿਪਚਿਪਾਹਟ ਹੋਣੀ ਚਾਹੀਦੀ ਹੈ। ਹੁਣ ਆਪਾਂ ਇਹਨੂੰ ਕਰ ਰਹੇ ਹਾਂ ਠੰਡਾ। ਤਾਂ ਆਪਾਂ ਖੋਏ ਤੇ ਸੂਜੀ ਦਾ ਆਟਾ ਗੁੰਨਿਆ ਸੀਗਾ, ਆਪਾਂ ਉਹਨੂੰ ਦੁਬਾਰਾ ਇੱਕ ਵਾਰੀ ਫੇਰ ਮਸਲ ਲਿਆ, ਕਿਉਂਕਿ ਆਪਾਂ ਹੁਣ ਗੁਲਾਬ ਜਾਮਣਾਂ ਬਣਾਉਣੀਆਂ ਸ਼ੁਰੂ ਕਰਨੀਆਂ ਨੇ। ਤੇ ਹੁਣ ਮੈਂ ਲਗਾ ਰਹੀ ਹਾਂ ਦੇਸੀ ਘੀ ਆਪਣੇ ਹੱਥਾਂ ਤੇ, ਤਾਂ ਕਿ ਇਹ ਜਿਹੜੀਆਂ ਗੁਲਾਬ ਜਾਮਣਾਂ ਨੇ ਇਹ ਬਹੁਤ ਜ਼ਿਆਦਾ ਸਮੂਥ ਬਣਨ। ਇਹਦੇ ਨਾਲ ਇੱਕ ਵਾਰੀ ਹੱਥ ਲਗਾ ਲਿਆ ਤੇ ਆਪਾਂ ਇਹਨੂੰ ਮਸਲ ਕੇ ਗੁੰਨ ਵੀ ਲੈਣਾ ਆਟੇ ਨੂੰ। ਦੇਖੋ, ਐਵੇਂ ਕਰਕੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਮਲ ਲਓ। ਫਿਰ ਉਸ ਤੋਂ ਬਾਅਦ ਵਿੱਚ ਜਿੰਨੀ ਕੁ ਤੁਸੀਂ ਗੁਲਾਬ ਜਾਮਣ ਦਾ ਸਾਈਜ਼ ਲੈਣਾ ਹੈ, ਐਵੇਂ ਤੁਸੀਂ ਗੋਲ ਗੋਲ ਇਹਦੇ ਪੇੜੇ ਬਣਾ ਬਣਾ ਕੇ ਐਵੇਂ ਪਲੇਟ ਦੇ ਵਿੱਚ ਰੱਖੀ ਚੱਲੋ।
ਤੁਹਾਡੀ ਮਰਜ਼ੀ ਹੈ, ਤੁਸੀਂ ਵੱਡਾ ਸਾਈਜ਼ ਵੀ ਲੈ ਸਕਦੇ ਹੋ, ਛੋਟਾ ਵੀ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ, ਮੈਂ ਇਹਨੂੰ ਫਲਫੀ ਕਰਨ ਵਾਸਤੇ ਮੈਂ ਇਹਦੇ ਵਿੱਚ ਕੋਈ ਵੀ ਸੋਡਾ ਨਹੀਂ ਪਾਇਆ ਹੈਗਾ, ਜਿਵੇਂ ਕਿ ਇਹਦੇ ਵਿੱਚ ਕੋਈ ਉਹ ਪੈਂਦੇ ਆ, ਜਿਵੇਂ ਕਈ ਪਾ ਲੈਂਦੇ ਨੇ, ਮਿੱਠਾ ਸੋਡਾ ਪਾਉਂਦੇ ਨੇ, ਕੋਈ ਬੇਕਿੰਗ ਪਾਊਡਰ ਪਾਉਂਦੇ ਨੇ, ਮੈਂ ਕੁਛ ਵੀ ਨਹੀਂ ਪਾਇਆ। ਬਸ ਇਹ ਹੈ ਵੀ ਤੁਹਾਨੂੰ ਇਹ ਧਿਆਨ ਰੱਖਣਾ ਤੁਸੀਂ ਵੀ ਇਹਦੇ ਵਿੱਚ ਕੋਈ ਕਰੈਕ ਨਾ ਹੋਣ। ਆਪਾਂ ਐਵੇਂ ਬਣਾ ਲਏ, ਐਵੇਂ ਆਪਾਂ ਸਾਰੇ ਬਣਾ ਲਾਂਗੇ ਹੋਰ ਵੀ, ਜਿਵੇਂ ਆਪਣੇ ਕੋਲ ਆਟਾ ਪਿਆ। ਆਪਾਂ ਪਹਿਲਾਂ ਇੰਨੇ ਕੁ ਨੂੰ ਫਰਾਈ ਕਰਦੇ ਹਾਂ। ਆਪਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇੱਕ ਪਾ ਕੇ ਦੇਖਦੇ ਹਾਂ, ਠੀਕ ਹੈ। ਇਹਨੂੰ ਆਪਾਂ ਬਸ ਇਹ ਹੈ ਵੀ ਸਿਮ ਤੇ ਹੀ ਕਰਨਾ ਤੁਸੀਂ, ਤਾਂ ਕਿ ਇਹ ਵਿੱਚੋਂ ਵੀ ਕੱਚੇ ਨਾ ਰਹਿਣ। ਦੇਖੋ, ਇਹ ਨਹੀਂ ਟੁੱਟਿਆ ਹੈਗਾ, ਹੁਣ ਆਪਣੇ ਸਾਰੇ ਵਧੀਆ ਹੀ ਬਣਨਗੇ। ਆਪਾਂ ਹੌਲੀ ਹੌਲੀ ਕਰਕੇ ਇਹਨਾਂ ਨੂੰ ਪਾਉਂਦੇ ਜਾਣਾ, ਬਹੁਤ ਜ਼ਿਆਦਾ ਵੀ ਨਹੀਂ ਪਾ ਦੇਣੇ, ਥੋੜ੍ਹੇ ਥੋੜ੍ਹੇ ਪੀਸ ਆਪਾਂ ਪਾ ਕੇ ਇਹਨਾਂ ਨੂੰ ਫਰਾਈ ਕਰਦੇ ਜਾਣਾ ਸਿਮ ਤੇ, ਤਾਂ ਕਿ ਇਹ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਸਕਣ। ਦੇਖੋ, ਗੁਲਾਬ ਜਾਮਣਾਂ ਨੇ ਜਿਹੜੀਆਂ ਉਹ ਆਪਣੀਆਂ ਚੰਗੀ ਤਰ੍ਹਾਂ ਬਰਾਊਨ ਹੋ ਚੁੱਕੀਆਂ ਨੇ, ਜਿਵੇਂ ਦੀਆਂ ਗੋਲਡਨ ਬਰਾਊਨ ਨੈਚੁਰਲ ਕਲਰ ਹੁੰਦਾ ਗੁਲਾਬ ਜਾਮਣ ਦਾ। ਹੁਣ ਆਪਾਂ ਇਹਨਾਂ ਨੂੰ ਤੇ ਇਹਦੇ ਵਿੱਚੋਂ ਕੱਢ ਕੇ, ਕੜਾਹੀ ਦੇ ਵਿੱਚੋਂ ਕੱਢ ਕੇ ਚੰਗੀ ਤਰ੍ਹਾਂ ਇਹਦਾ ਤੇਲ ਉਹ ਕਰ ਦੇਣਾ, ਨਿਕਾਲ ਦੇਣਾ। ਜਾਂ ਫਿਰ ਤੁਸੀਂ ਐਂ ਕਰੋ, ਸਭ ਤੋਂ ਪਹਿਲਾਂ ਨਾ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਓ, ਤਾਂ ਕਿ ਜਿਹੜਾ ਇਹਦਾ ਐਕਸਟਰਾ ਆਇਲ ਹੈ ਉਹ ਸਾਰਾ ਪਲੇਟ ਦੇ ਵਿੱਚ ਹੀ ਨਿਕਲ ਜਾਵੇ, ਚਾਸ਼ਨੀ ਦੇ ਵਿੱਚ ਨਾ ਜਾਵੇ ਆਪਣਾ ਆਇਲ। ਇਹਨੂੰ ਪਹਿਲਾਂ ਆਪਾਂ ਐਵੇਂ ਕੱਢ ਲਿਆ, ਸਾਰੀਆਂ ਗੁਲਾਬ ਜਾਮਣਾਂ ਨੂੰ ਐਵੇਂ ਕੱਢ ਕੇ ਹੁਣ ਤੁਸੀਂ ਇੱਧਰ ਇਹਨੂੰ ਪਾਣਾ ਚਾਸ਼ਨੀ ਦੇ ਵਿੱਚ, ਚਾਸ਼ਨੀ ਦੇ ਵਿੱਚ ਇਹਨਾਂ ਨੂੰ ਡਿਪ ਕਰ ਦੇਣਾ। ਐਵੇਂ ਆਪਾਂ ਹੁਣ ਸਾਰੀਆਂ ਗੁਲਾਬ ਜਾਮਣਾਂ ਬਣਾ ਲੈਣੀਆਂ ਨੇ। ਇੱਧਰ ਦੇਖੋ, ਆਪਾਂ ਇੱਕ ਇਹ ਵਾਲੀ ਸ਼ੇਪ ਵੀ ਬਣਾ ਰਹੇ ਹਾਂ ਗੁਲਾਬ ਜਾਮਣ ਦੀ ਤੇ ਇੱਕ ਆਪਾਂ ਬਣਾ ਰਹੇ ਹਾਂ ਗੋਲ। ਜਿਹੜੀਆਂ ਇਹ ਗੁਲਾਬ ਜਾਮਣਾਂ ਨੇ, ਹੁਣ ਆਪਾਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਦਸ ਤੋਂ ਬਾਰਾਂ ਘੰਟੇ ਰੱਖਣਾ, ਉਸ ਤੋਂ ਬਾਅਦ ਵਿੱਚ ਫਿਰ ਤੁਹਾਨੂੰ ਦਿਖਾਵਾਂਗੇ। ਗੁਲਾਬ ਜਾਮਣਾਂ ਆਪਣੀਆਂ ਦੇਖੋ ਤਿਆਰ ਹੋ ਚੁੱਕੀਆਂ, ਚਾਸ਼ਨੀ ਦੇ ਵਿੱਚ ਐਬਜ਼ੌਰਬ ਚਾਸ਼ਨੀ ਹੋ ਚੁੱਕੀ ਹੈ ਚੰਗੀ ਤਰ੍ਹਾਂ। ਮੈਂ ਤੁਹਾਨੂੰ ਦੋਨਾਂ ਤਰ੍ਹਾਂ ਦੇ ਪੀਸ ਰੱਖ ਕੇ ਦਿਖਾਉਂਗੀ, ਜਿਹੜੇ ਆਪਾਂ ਐਵੇਂ ਲੰਬੇ ਲੋਟ ਬਣਾਏ ਸੀ ਤੇ ਇੱਕ ਆਪਾਂ ਬਣਾਇਆ ਸੀ ਇਹ ਗੋਲ ਵਾਲਾ। ਦੇਖੋ, ਇਹਨੂੰ ਤੁਸੀਂ ਐਵੇਂ ਗਰਮ ਕਰਕੇ ਵੀ ਸਰਵ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਂਗੀ ਵੀ ਚਾਸ਼ਨੀ ਇਹਦੇ ਵਿੱਚ ਚੰਗੀ ਤਰ੍ਹਾਂ ਐਬਜ਼ੌਰਬ ਹੋਈ ਹੋਈ ਹੈ। ਚਾਸ਼ਨੀ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਇਹਦੇ ਵਿੱਚ ਐਬਜ਼ੌਰਬ ਹੋ ਚੁੱਕੀ ਹੈ, ਪੂਰੀ ਜਾਲੀਦਾਰ ਬਣੀ ਹੈ ਆਪਣੀ ਜਿਹੜੀ ਗੁਲਾਬ ਜਾਮਣ ਹੈ। ਦੇਖੋ, ਬਿਲਕੁਲ ਸੌਫਟ ਹੈ, ਨਾਲੇ ਜਾਲੀਦਾਰ ਵੀ ਹੈ। ਐਵੇਂ ਤੁਸੀਂ ਆਪਣੇ ਘਰ ਦੇ ਵਿੱਚ ਗੁਲਾਬ ਜਾਮਣ ਬਣਾ ਕੇ ਗਰਮ ਗਰਮ ਵੀ ਖਾ ਸਕਦੇ ਹੋ, ਠੰਡੀ ਵੀ ਖਾ ਸਕਦੇ ਹੋ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਇਆ ਤਾਂ ਸਾਡੇ ਚੈਨਲ aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।